ਦੋਸਤੋ, ਇਨਸਾਨ ਹਰੇਕ ਹੀ ਪਾਣੀ ਪੀਂਦਾ ਗਾ, ਪਰ ਇਸ ਪਾਣੀ ਨੂੰ ਆਪਾਂ ਐਨਰਜੀ ਵਾਲਾ ਕਿਵੇਂ ਬਣਾ ਸਕਦੇ ਹਾਂ? ਹੁਣ ਜਿਵੇਂ ਗਰਮੀ ਦਾ ਟਾਈਮ ਆਊਗਾ ਤੇ ਇਸ ਪਾਣੀ ਨੂੰ ਆਪਾਂ ਬਿਮਾਰੀਆਂ ਤੋਂ ਰਹਿਤ ਤੇ ਆਪਾਂ ਨੂੰ ਜਿਹੜੀ ਇਹ ਤਾਕਤ ਵੀ ਦੇਵੇ, ਐਨਰਜੀ ਵੀ ਦੇਵੇ, ਉਹ ਆਪਾਂ ਘਰ ਵਿੱਚ ਹੀ ਕਿਵੇਂ ਬਣਾ ਸਕਦੇ ਹਾਂ ਤਾਂ ਜੋ ਜਿਹੜਾ ਆਪਣਾ ਸਰੀਰ ਆ ਉਹ ਤੰਦਰੁਸਤ ਵੀ ਰਵੇ, ਹਾਈਡਰੇਟ ਵੀ ਰਹੇ ਤੇ ਜਿਹੜੇ ਪਾਣੀ ਇਹਦੇ ਆਪਾਂ ਨੂੰ ਗੁਣ ਜਿਹੜੇ ਆ ਉਹ ਮਿਲਣ। ਸੋ ਇਹ ਜਦੋਂ ਵੀ ਆਪਾਂ ਪਾਣੀ ਪੀਏ ਤਾਂ ਆਪਾਂ ਨੂੰ ਇਹਦਾ ਫਾਇਦਾ ਹੀ ਹੋਵੇ। ਤੇ ਜਿਹੜੇ ਪਾਣੀ ਆਪਾਂ ਪੀਣਾ ਜੀ, ਇਹਨੂੰ ਆਪਾਂ ਐਵੇਂ ਨਹੀਂ ਹੈਗਾ ਵੀ ਆਪਾਂ ਜਿਹੜਾ ਪਾਣੀ ਉਹ ਆਰਓ ਵਾਲਾ ਲੈ ਲਿਆ ਜਾਂ ਕੋਈ ਵੀ ਲੈ ਲਿਆ ਵੀ ਉਹ ਆਪਾਂ ਪੀ ਲੈਣਾ ਗਾ। ਉਹਦੇ ਨਾਲ ਆਪਣੇ ਸਰੀਰ ਨੂੰ ਫਾਇਦੇ ਤਾਂ ਮਿਲਦੇ ਆ, ਜਿਹੜਾ ਆਪਣਾ ਸਰੀਰ ਹੈ ਉਹਨੂੰ ਇੱਕ ਤਰ੍ਹਾਂ ਦੀ ਕਹਿ ਸਕਦੇ ਆ ਵੀ ਇੱਕ ਜਿਵੇਂ ਆਪਾਂ ਨੂੰ ਹੋਰ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਆਪਾਂ ਖਾਣ ਵਾਲੀ ਚੀਜ਼ਾਂ ਖਾਂਦੇ ਹਾਂ, ਉਸ ਪ੍ਰਕਾਰ ਇੱਕ ਪਾਣੀ ਦੀ ਵੀ ਆਪਣੇ ਸਰੀਰ ਨੂੰ ਬਹੁਤ ਹੀ ਜ਼ਿਆਦਾ ਲੋੜ ਰਹਿੰਦੀ ਹੈ। ਪਰ ਇਸ ਪਾਣੀ ਵਿੱਚ ਆਪਾਂ ਅਜਿਹੀਆਂ ਚੀਜ਼ਾਂ ਪਾਵਾਂਗੇ ਜਿਹਦੇ ਨਾਲ ਜਿਹੜੀਆਂ ਬਿਮਾਰੀਆਂ ਨੇ, ਜਿਵੇਂ ਕਹਿ ਸਕਦੇ ਹਾਂ ਵੀ ਕਿਡਨੀ ਸਟੋਨ ਹੈ ਜਿਸਦੇ, ਜਾਂ ਜਿਨ੍ਹਾਂ ਦੇ ਸਰੀਰ 'ਚ ਬਹੁਤ ਹੀ ਜ਼ਿਆਦਾ ਵਿਸ਼ੈਲੇ ਪਦਾਰਥ ਨੇ, ਸਕਿਨ ਤੇ ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਵੀ ਜਿਵੇਂ ਫਿੰਸੀਆਂ ਨਿਕਲਦੀਆਂ ਨੇ, ਜਾਂ ਉਂਝ ਹੀ ਆਪਣਾ ਜਿਹੜਾ ਫੇਸ ਆ ਬਹੁਤ ਹੀ ਜ਼ਿਆਦਾ ਡਲ ਹੋ ਚੁੱਕਿਆ ਹੈਗਾ, ਜਾਂ ਕਹਿ ਸਕਦੇ ਵੀ ਵਾਲਾਂ ਵਿੱਚ ਅਨੇਕਾਂ ਹੀ ਪ੍ਰੋਬਲਮ ਨੇ, ਜਾਂ ਸਰੀਰ ਦਾ ਕੋਈ ਵੀ ਹਿੱਸਾ ਹੈਗਾ ਵੀ ਬਹੁਤ ਹੀ ਜ਼ਿਆਦਾ ਕਹਿ ਸਕਦੇ ਹਾਂ ਵੀ ਇੱਕ ਤਰ੍ਹਾਂ ਦੀ ਐਨਰਜੀ ਫੀਲ ਨਹੀਂ ਕਰਦਾ, ਤਾਂ ਉਹਦੇ ਵਾਸਤੇ ਜਿਹੜਾ ਪਾਣੀ ਹੈ ਬਹੁਤ ਹੀ ਫਾਇਦਾ ਕਰੂਗਾ। ਉਹਦੇ ਲਈ ਆਪਾਂ ਨੂੰ ਕੀ ਕੁਛ ਚਾਹੀਦਾ ਜੀ, ਜੋ ਚੀਜ਼ਾਂ ਜਿਹੜੀਆਂ ਆਪਣੇ ਘਰ ਵਿੱਚ ਹੀ ਹੁੰਦੀਆਂ ਨੇ ਜੀ। ਆਹ ਆਪਾਂ ਲਿਆ ਜੀ ਕਾਲਾ ਨਮਕ, ਜਿਹਨੂੰ ਕਹਿ ਸਕਦੇ ਹਾਂ ਜੀ ਪਿੰਕ ਸਾਲਟ, ਤੇ ਆਹ ਆਪਾਂ ਲਿਆ ਹੋਇਆ ਜੀ ਜੀਰੇ ਦਾ ਪਾਊਡਰ। ਇਹ ਆਪਾਂ ਜੇ ਹੈਗਾ ਤਾਂ ਪਾ ਸਕਦੇ ਹਾਂ, ਜੀਰੇ ਦਾ ਪਾਊਡਰ ਬਣਾ ਕੇ ਵੀ ਵਰਤ ਸਕਦੇ ਹਾਂਗੇ। ਹੁਣ ਜਿਵੇਂ ਆਪਾਂ ਕਹਿ ਸਕਦੇ ਵੀ ਜਿਹਨੂੰ ਮੋਟਾਪਾ ਗਾ, ਵੀ ਮੋਟਾਪੇ ਦੀ ਸ਼ਿਕਾਇਤ ਨੂੰ ਵੀ ਇਹ ਬਹੁਤ ਦੂਰ ਕਰਦਾ ਜੀ, ਮਤਲਬ ਘਟਾਉਂਦਾ ਗਾ। ਜਿਵੇਂ ਕਿਸੇ ਦਾ ਪੇਟ ਬਹੁਤ ਜ਼ਿਆਦਾ ਵਧਿਆ ਹੁੰਦਾ, ਉਹਦੇ ਵਾਸਤੇ ਵੀ ਫਾਇਦਾ ਕਰਦਾ ਗਾ। ਮੈਂ ਦੱਸ ਨਹੀਂ ਸਕਦੀ ਵੀ ਇੰਨੇ ਜ਼ਿਆਦਾ ਫਾਇਦੇ ਹੋਣਗੇ ਇਸ ਪਾਣੀ ਨਾਲ। ਫੇਸ ਜਿਹੜੇ ਚਾਹੁੰਦੇ ਨੇ ਵੀ ਸਾਡੇ ਫੇਸ ਤੇ ਗਲੋ ਆਵੇ, ਵਧੀਆ ਰਵੇ ਸਾਡੀ ਸਕਿਨ, ਕੋਈ ਫਿੰਸੀ ਨਾ ਹੋਵੇ, ਤਾਂ ਇਹ ਪਾਣੀ ਪੀਣਾ ਸਟਾਰਟ ਕਰ ਦਿਓ। ਹੁਣ ਜਿਵੇਂ ਗਰਮੀ ਦਾ ਟਾਈਮ ਆਊਗਾ ਤਾਂ ਇਹਨੂੰ ਆਪਾਂ ਬਣਾ ਕੇ ਰੱਖ ਸਕਦੇ ਹਾਂ। ਹੁਣ ਜਿਵੇਂ ਸਾਡੇ ਸੀਗਾ ਜੀ ਘੜੇ 'ਚ ਪਾਣੀ ਰੱਖਿਆ ਹੋਇਆ ਸੀਗਾ, ਘੜੇ ਵਾਲਾ ਪਾਣੀ ਸਭ ਤੋਂ ਵਧੀਆ ਗਾ, ਤੇ ਉਸ ਘੜੇ 'ਚ ਹੀ ਆਪਾਂ ਇਹ ਪਾਣੀ ਹੈ ਜਿਹੜਾ ਉਹ ਪਾ ਲਿਆ। ਤੇ ਹੁਣ ਆਪਾਂ ਇਹਨੂੰ ਡੀਟੌਕਸੀ ਵਾਟਰ ਜਾਂ ਕਹਿ ਸਕਦੇ ਹਾਂ ਵੀ ਇੱਕ ਬਹੁਤ ਹੀ ਐਨਰਜੀ ਵਾਲਾ ਜਿਹੜਾ ਪਾਣੀ ਉਹ ਆਪਾਂ ਬਣਾਵਾਂਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਪੁਦੀਨੇ ਦੀਆਂ ਪੱਤੀਆਂ, ਇਹ ਆਪਾਂ ਫਰੈਸ਼ ਲਈਆਂ ਹੋਈਆਂ ਨੇ ਜੀ। ਤੇ ਪੁਦੀਨਾ ਵੀ ਜਿਹੜਾ ਠੰਡਕ ਦਿੰਦਾ ਸਰੀਰ ਨੂੰ, ਤੇ ਇਹ ਆਪਾਂ ਘਰ 'ਚ ਜ਼ਰੂਰ ਲਾਉਣਾ ਚਾਹੀਦਾ। ਇਹਦੀ ਆਪਾਂ ਚਟਨੀ ਵੀ ਬਣਾ ਕੇ ਖਾ ਸਕਦੇ ਹਾਂ ਜੀ, ਤੇ ਇਹਨੂੰ ਆਪਾਂ ਜਿਵੇਂ ਜੂਸ ਵਗੈਰਾ ਬਣਾਉਂਦੇ ਹਾਂ ਉਹਦੇ ਵਿੱਚ ਵੀ ਪਾ ਸਕਦੇ ਹਾਂ, ਤੇ ਇਸ ਪਾਣੀ ਵਿੱਚ ਪਾ ਕੇ ਤੇ ਇਹਦੇ ਜਿਹੜੇ ਫਾਇਦੇ ਆ ਹੋਰ ਵੀ ਜ਼ਿਆਦਾ ਵਧ ਜਾਂਦੇ ਨੇ। ਤੇ ਇਹਨੂੰ ਆਪਾਂ 2-3 ਘੰਟੇ ਵਾਸਤੇ ਰੱਖਣਾ ਗਾ। ਇਹ ਆਪਾਂ ਲਈਆਂ ਨੇ ਜੀ ਪੁਦੀਨੇ ਦੀਆਂ ਪੱਤੀਆਂ, ਜਿਹਨੂੰ ਮਿੰਟ ਲੀਵ ਵੀ ਕਹਿੰਦੇ ਨੇਗੇ। ਤੇ ਹੁਣ ਆਪਾਂ ਪਾਵਾਂਗੇ ਜੀ ਥੋੜਾ ਜਿਹਾ ਜੀਰਾ ਪਾਊਡਰ। ਇੱਧਰ ਆਪਾਂ ਲਿਆ ਹੋਇਆ ਜੀ ਪਿੰਕ ਸਾਲਟ, ਜਿਹਨੂੰ ਆਪਾਂ ਕਾਲਾ ਨਮਕ ਵੀ ਕਹਿੰਦੇ ਆਗੇ। ਇਹ ਆਪਸ਼ਨਲ ਹੈ, ਜੇਕਰ ਕਿਸੇ ਨੂੰ ਜਿਵੇਂ ਬੀਪੀ ਦੀ ਪ੍ਰੋਬਲਮ ਨਹੀਂ ਹੈਗੀ ਤਾਂ ਉਹ ਇਹਦੇ ਵਿੱਚ ਇਹ ਪਾ ਸਕਦੇ, ਇਹਦੇ ਨਾਲ ਟੇਸਟ ਵੀ ਵਧੀਆ ਹੁੰਦਾ ਤੇ ਇਹਦੇ ਫਾਇਦੇ ਵੀ ਬਹੁਤ ਮਿਲਦੇ ਜੀ। ਗਲਾ ਆਪਣਾ ਸਾਫ਼ ਹੁੰਦਾ ਗਾ, ਸਰੀਰ ਆ ਜਿਹੜਾ ਉਹ ਹਾਈਡਰੇਟ ਰਹਿੰਦਾ ਗਾ, ਤੇ ਇਹਦੇ ਨਾਲ ਬਹੁਤ ਜਿਹੜੇ ਫਾਇਦੇ ਹੁੰਦੇ ਨੇ। ਤੇ ਹੁਣ ਆਪਾਂ ਇੱਕ ਲਵਾਂਗੇ ਜੀ ਨਿੰਬੂ, ਇਹਨੂੰ ਆਪਾਂ ਬਰੀਕ ਬਰੀਕ ਕੱਟ ਕੇ ਪਾ ਲੈਣਾ ਜੀ। ਇਹਦੇ ਵਿੱਚ ਹੁੰਦਾ ਵਿਟਾਮਿਨ ਸੀ, ਜੋ ਕਿ ਸਾਡੀ ਸਕਿਨ ਵਾਸਤੇ ਵੀ ਫਾਇਦਾ ਕਰਦਾ, ਗਰਮੀ ਤੋਂ ਵੀ ਬਚਾਉਂਦਾ ਗਾ। ਜਿਵੇਂ ਹੁਣ ਬਹੁਤ ਹੀ ਜ਼ਿਆਦਾ ਗਰਮੈਸ਼ ਹੁੰਦੀ ਹੈ, ਪਸੀਨਾ ਬਹੁਤ ਜ਼ਿਆਦਾ ਆਉਂਦਾ ਗਾ, ਉਦੋਂ ਆਪਾਂ ਨੂੰ ਇਹ ਸਰੀਰ ਨੂੰ ਠੰਡਕ ਦਿੰਦਾ ਗਾ ਤੇ ਇਹਦੇ ਨਾਲ ਜਿਹੜਾ ਸਕਿਨ ਤੇ ਵੀ ਨਿਖਾਰ ਆਉਂਦਾ ਜੀ। ਇੱਕ ਆਪਾਂ ਨਿੰਬੂ ਬਰੀਕ ਬਰੀਕ ਕੱਟ ਕੇ ਚੰਗੀ, ਹਾਂਜੀ, ਸਾਬਤ ਹੀ ਪਾ ਲੈਣਾ ਚੰਗੀ ਤਰ੍ਹਾਂ।
ਇਹਨੂੰ ਨਿਚੋੜ ਕੇ ਨਹੀਂ, ਸਾਬਤ ਹੀ ਪਾਉਣਾ ਰਮਨ?
ਇਹਨੂੰ ਸਭ ਤੋਂ ਪਹਿਲਾਂ ਆਪਾਂ ਧੋ ਲੈਣਾ ਗਾ। ਇਹ ਆਪਾਂ ਧੋ ਕੇ ਹੀ ਪਾਇਆ ਹੋਇਆ ਜੀ, ਬਰੀਕ ਬਰੀਕ ਕੱਟ ਕੇ ਇਹਦੇ ਵਿੱਚ ਪਾਤਾ।
ਠੀਕ ਹੈ ਜੀ।
ਤੇ ਹੁਣ ਆਪਾਂ ਲਵਾਂਗੇ ਜੀ ਅੱਧਾ ਖੀਰਾ, ਇਹ ਵੀ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀਗਾ ਤੇ ਇਹਨੂੰ ਆਪਾਂ ਉੱਪਰੋਂ ਛਿੱਲਣਾ ਨਹੀਂ ਹੈਗਾ, ਇਸ ਪ੍ਰਕਾਰ ਹੀ ਬਰੀਕ ਬਰੀਕ ਇਹਦੇ ਪੀਸ ਕੱਟ ਕੇ ਇਹਦੇ ਵਿੱਚ ਪਾ ਲਾਂਗੇ।
ਠੀਕ ਹੈ ਜੀ, ਖੀਰਾ ਵੀ ਸਾਬਤ ਹੀ ਪਾ ਦੇਣਾ ਹੈ।
ਅੱਧਾ ਖੀਰਾ ਲਿਆ ਹੋਇਆ ਜੀ, ਜੇ ਛੋਟਾ ਹੈਗਾ ਤਾਂ ਇੱਕ ਵੀ ਪਾ ਸਕਦੇ, ਵੱਧ ਘੱਟ ਪੈ ਜੂ ਤਾਂ ਵੀ ਕੋਈ ਗੱਲ ਨਹੀਂ ਜੀ।
ਹੂੰ।
ਮਤਲਬ ਜਿਹੜਾ ਪਾਣੀ ਆ ਉਹਦੇ ਵਿੱਚ ਜਿਹੜੇ ਸਾਰੇ ਤੱਤ ਇਹਨਾਂ ਚੀਜ਼ਾਂ ਦੇ ਆ ਜਾਣਗੇ। ਇਹ ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਜਿਹੜੀਆਂ ਚੀਜ਼ਾਂ ਪਾਈਆਂ ਇਹੀ ਪਾਉਣੀਆਂ ਨੇ। ਇਸ ਤੋਂ ਇਲਾਵਾ ਇਹਦੇ ਵਿੱਚ ਆਪਾਂ ਫਰੂਟ ਵੀ ਪਾ ਸਕਦੇ ਹਾਂ, ਜਿਵੇਂ ਸੇਬ ਹੋ ਗਿਆ, ਲੀਚੀ ਹੋ ਗਈ, ਜਾਂ ਪਪਾਇਆ ਹੋ ਗਿਆ ਜੀ, ਅੰਗੂਰ ਹੋ ਗਏ, ਬਲੈਕਬੇਰੀ ਕਹਿ ਦਿੰਦੇ ਹਾਂ ਜਿਹਨੂੰ, ਬਲੈਕ ਹੋ ਗਏ, ਗ੍ਰੀਨ ਹੋ ਗਏ, ਜੋ ਵੀ ਮਤਲਬ ਅੰਗੂਰ ਹੋਣ ਉਹ ਆਪਾਂ ਇਹਦੇ ਵਿੱਚ ਪਾ ਸਕਦੇ ਹੈਗੇ। ਤੇ ਪਾਣੀ ਨੂੰ ਆਪਾਂ 2-3 ਘੰਟੇ ਰੱਖਣਾ ਗਾ। ਮੈਂ ਚਮਚਾ ਚੱਕ ਲਿਆ ਮੈਂ ਜੀ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਨਮਕ ਤੇ ਜੀਰਾ ਪਾਊਡਰ। ਇਹ ਆਪਾਂ ਥੋੜ੍ਹਾ ਥੋੜ੍ਹਾ ਪਾਉਣਾ ਜੀ, ਬਸ ਇੰਨਾ ਕੁ ਆਪਾਂ ਪਾ ਲੈਣਾ ਜੀ, ਚਮਚੇ ਦਾ ਚੌਥਾ ਹਿੱਸਾ ਜੀਰਾ ਪਾਊਡਰ। ਇਹ ਵੀ ਸਰੀਰ ਨੂੰ ਠੰਡਕ ਦਿੰਦਾ ਗਾ ਤੇ ਆਪਣੇ ਸਰੀਰ ਨੂੰ ਐਨਰਜੀ ਦਿੰਦਾ ਜੀ, ਜੋ ਵੀ ਗਰਮੈਸ਼ ਆ ਉਹਨੂੰ ਬਾਹਰ ਕੱਢਦਾ ਗਾ।
ਠੀਕ ਹੈ ਜੀ।
ਆਹ ਆਪਾਂ ਲਿਆ ਜੀ ਕਾਲਾ ਨਮਕ, ਇਹ ਵੀ ਚਮਚੇ ਦਾ ਚੌਥਾ ਹਿੱਸਾ ਲੈ ਕੇ ਤੇ ਇਹਨੂੰ ਆਪਾਂ ਢੱਕ ਕੇ 2-3 ਘੰਟੇ ਵਾਸਤੇ ਐਵੇਂ ਹੀ ਰੱਖ ਦੇਣਾ। ਜੇਕਰ ਆਪਾਂ ਇਹਨੂੰ ਦਿਨੇ ਬਣਾ ਰਹੇ ਹਾਂ ਜੀ ਤਾਂ ਆਪਾਂ ਸਾਰਾ ਦਿਨ ਇਹਨੂੰ ਪੀ ਸਕਦੇ ਹਾਂ, ਮਤਲਬ 12 ਘੰਟੇ ਰਹਿ ਸਕਦਾ ਗਾ। ਉਸ ਤੋਂ ਬਾਅਦ ਮਤਲਬ ਇਹ ਖਰਾਬ ਹੋਣਾ ਸਟਾਰਟ ਹੋ ਸਕਦਾ, ਇਸ ਕਰਕੇ 12 ਘੰਟੇ ਦੇ ਵਿੱਚ ਵਿੱਚ ਹੀ ਆਪਾਂ ਇਹਨੂੰ ਪੀ ਲੈਣਾ। ਜੇਕਰ ਆਪਾਂ ਰਾਤ ਨੂੰ ਬਣਾ ਰਹੇ ਹਾਂ ਤਾਂ ਸਵੇਰੇ ਉੱਠ ਕੇ ਆਪਾਂ ਇਹਨੂੰ 4-5 ਘੰਟੇ ਯੂਜ਼ ਕਰ ਸਕਦੇ ਹਾਂ। ਜਿਵੇਂ ਆਪਾਂ ਸਵੇਰੇ ਉੱਠਦੇ ਹਾਂ, ਸਵੇਰੇ ਜੇਕਰ ਇਹ ਪਾਣੀ ਪੀਂਦੇ ਹਾਂ ਤਾਂ ਆਪਣੇ ਸਰੀਰ ਨੂੰ ਬਹੁਤ ਸਾਰੇ ਜਿਹੜੇ ਫਾਇਦੇ ਮਿਲਦੇ ਨੇ।
ਮਤਲਬ ਦੁਪਹਿਰ ਤੱਕ ਇਹ ਜੱਗ ਖਾਲੀ ਕਰ ਦੇਣਾ।
ਹਾਂਜੀ ਹਾਂਜੀ ਹਾਂਜੀ, ਜੇ ਸਵੇਰੇ ਬਣਾ ਰਹੇ ਫਿਰ ਸਾਰਾ ਦਿਨ ਆਪਾਂ ਪੀ ਸਕਦੇ ਹਾਂ।
ਹੂੰ ਹੂੰ ਜੇ ਰਾਤ ਨੂੰ ਬਣਾਇਆ ਤਾਂ।
ਤੇ ਇਹਨੂੰ ਆਪਾਂ ਮਿੱਟੀ ਦੇ ਭਾਂਡੇ ਵਿੱਚ ਵੀ ਪਾ ਕੇ ਮਤਲਬ ਸਾਰੇ ਪਰਿਵਾਰ ਦੇ ਵਾਸਤੇ ਬਣਾ ਕੇ ਰੱਖ ਸਕਦੇ ਹਾਂ। ਤੇ ਇੱਕ ਵਾਰੀ ਵਰਤਿਆ ਜਾਊਗਾ ਜਿਹੜਾ ਸਮਾਨ, ਇਹ ਬਾਅਦ 'ਚ ਆਪਾਂ ਵੇਸਟ ਕਰਕੇ ਸੁੱਟਣਾ ਜੀ, ਦੁਬਾਰੇ ਨਹੀਂ ਹੈਗਾ ਵੀ ਆਪਾਂ ਉਹਨੂੰ ਦੁਬਾਰੇ ਵਿੱਚ ਪਾ ਲਾਂਗੇ, ਕਿਉਂਕਿ ਇਹਦੇ ਜਿਹੜੇ ਸਾਰੇ ਤੱਤ ਉਹ ਪਾਣੀ 'ਚ ਆ ਜਾਂਦੇ ਨੇਗੇ। ਇਸ ਤੋਂ ਇਲਾਵਾ ਹੁਣ ਜਿਨ੍ਹਾਂ ਦਾ ਪੇਟ ਬਹੁਤ ਹੀ ਜ਼ਿਆਦਾ ਵਧਿਆ ਹੋਇਆਗਾ, ਉਹ ਇਹਦੇ ਵਿੱਚ ਅਦਰਕ ਪਾ ਸਕਦਾ, ਨਿੰਬੂ ਪਾ ਸਕਦੇ ਨੇ ਜੀ।
ਠੀਕ ਹੈ ਜੀ।
ਇਹਦਾ ਜਿਹੜਾ weight ਆ ਉਹ ਵੀ ਲੋਸ ਹੁੰਦਾ ਗਾ, ਪੇਟ ਦੀ ਜਿਹੜੀ ਚਰਬੀ ਆ ਉਹ ਵੀ ਘਟਦੀ ਆ ਜੀ।
ਆਪਾਂ ਕਹਿ ਦਿੰਦੇ ਆ ਰਮਨ ਵੀ ਆਪਣਾ ਸਰੀਰ ਆ ਜਿਹੜਾ 70% ਹਿੱਸਾ ਆਪਣੇ ਸਰੀਰ ਦਾ ਪਾਣੀ ਹੁੰਦਾ ਹਨਾ, ਤੇ 70% ਹਿੱਸਾ ਪਾਣੀ ਹੁੰਦਾ, ਤੇ ਉਹ ਪਾਣੀ 'ਚ ਮਤਲਬ ਜੇ ਪਾਣੀ ਜਾਊਗਾ ਤੱਤਾਂ ਵਾਲਾ ਹਨਾ, ਤੇ ਇਹਦੇ 'ਚ ਕਾਫੀ ਸਾਰੇ ਮਤਲਬ ਕਿੰਨੇ ਤੱਤ ਆ ਜਿਹੜੇ ਇਹਦੇ 'ਚ ਆਉਣਗੇ ਤੇ ਉਹ ਸਰੀਰ ਨੂੰ ਆਟੋਮੈਟਿਕਲੀ ਗੱਲ ਆ ਵੀ ਫਾਇਦਾ ਕਰਨਗੇ।
ਪਾਣੀ ਹੁੰਦਾ ਜੀ। ਹਾਂਜੀ ਹਾਂਜੀ, ਤਾਂ ਬਹੁਤ ਫਾਇਦਾ। ਹਾਂਜੀ, ਤੇ ਇੱਕ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ ਕਾਲੀ ਮਿਰਚ, ਜਿਨ੍ਹਾਂ ਨੂੰ ਮੋਟਾਪੇ ਦੀ ਸ਼ਿਕਾਇਤ ਆ, ਵਾਇਵਾਦੀ ਦੀ ਸ਼ਿਕਾਇਤ ਆ, ਜਾਂ ਕਹਿ ਸਕਦੇ ਵੀ ਕਿਡਨੀ ਸਟੋਨ ਆ, ਜਿਨ੍ਹਾਂ ਦੇ ਪਾਥਰੀ ਬਣੀ ਹੋਈ ਹੈ ਗੁਰਦੇ 'ਚ, ਉਹ ਵੀ ਇਹਦੇ ਨਾਲ ਹੌਲੀ ਹੌਲੀ ਮਤਲਬ ਨਿਕਲ ਜਾਂਦੀ ਹੈ। ਮਤਲਬ ਆਪਾਂ ਨੂੰ ਕਈ ਵਾਰ ਦੱਸਦੇ ਆ ਵੀ ਤੁਸੀਂ ਬੀਅਰ ਪੀ ਲਓ ਜਾਂ ਆਹ ਚੀਜ਼ਾਂ ਲੈ ਲਓ ਜਾਂ ਆਹ ਚੀਜ਼ਾਂ ਲੈ ਲਓ, ਵੀ ਉਹਦੇ ਨਾਲ ਬਾਹਰ ਆ ਜਾਂਦੀ ਹੈ। ਪਰ ਇਹ ਇੱਕ ਬਹੁਤ ਹੀ ਵਧੀਆ ਚੀਜ਼ ਹੈ ਜੀ, ਕੋਈ ਆਪਣਾ ਜ਼ਿਆਦਾ ਖਰਚ ਨਹੀਂ ਹੁੰਦਾ, ਜਿਹੜੀਆਂ ਘਰ 'ਚ ਚੀਜ਼ਾਂ ਨੇ ਉਹਨਾਂ ਤੋਂ ਇਹ ਜਿਹੜਾ ਪਾਣੀ ਆਪਾਂ ਬਣਾ ਕੇ ਪੀ ਸਕਦੇ ਹਾਂ। ਮੈਂ ਤੁਹਾਨੂੰ ਐਵੇਂ ਕਹਿ ਰਹੀ ਵੀ ਤੁਸੀਂ 2 ਹਫ਼ਤੇ ਪੀ ਕੇ ਦੇਖੋ, ਤੁਹਾਨੂੰ ਆਪਣੀ ਸਕਿਨ 'ਤੇ ਵੀ ਨਿਖਾਰ ਆਊਗਾ, ਆਪਣਾ ਜਿਹੜਾ ਸਰੀਰ ਆ ਉਹ ਵੀ ਫੁਰਤੀ ਫੀਲ ਕਰੂਗਾ, ਮਤਲਬ ਆਪਾਂ ਨੂੰ ਬਹੁਤ ਹੀ ਵਧੀਆ ਵਧੀਆ ਅਹਿਸਾਸ ਹੋਊਗਾ। ਜਿਵੇਂ ਆਪਾਂ ਬਹੁਤ ਹੀ ਜ਼ਿਆਦਾ ਸੁਸਤ ਜਿਹੇ ਲੱਗਦੇ ਹਾਂ ਜਾਂ ਆਪਣੇ ਫੇਸ 'ਤੇ ਬਿਲਕੁਲ ਵੀ ਗਲੋ ਨਹੀਂ ਹੈਗਾ, ਸਰੀਰ ਅੰਦਰ ਬਹੁਤ ਹੀ ਜ਼ਿਆਦਾ ਵਿਸ਼ੈਲੇ ਪਦਾਰਥ ਨੇ, ਜਾਂ ਇਸ ਤੋਂ ਇਲਾਵਾ ਜਿਨ੍ਹਾਂ ਦੇ ਖਾਧਾ ਪੀਤਾ ਵੀ ਚੰਗੀ ਤਰ੍ਹਾਂ ਨਹੀਂ ਪਚਦਾ, ਕਬਜ਼ ਦੀ ਪ੍ਰੋਬਲਮ ਆ, ਉਹ ਤੋਂ ਵੀ ਇਹ ਚੀਜ਼ਾਂ ਜਿਹੜੀਆਂ ਉਹ ਰਾਹਤ ਦਿੰਦੀਆਂ ਨੇ। ਸੋ ਬਹੁਤ ਵਧੀਆ ਪਾਣੀ ਆ ਜੀ, ਸਰੀਰ ਅੰਦਰ ਜੋ ਵੀ ਵਿਸ਼ੈਲੇ ਪਦਾਰਥ ਨੇਗੇ ਉਹਨੂੰ ਇਹ ਬਾਹਰ ਕੱਢਦਾ ਗਾ, ਸਰੀਰ ਨੂੰ ਡੀਟੌਕਸੀ ਕਰਦਾ ਗਾ, ਮਤਲਬ ਜੋ ਵੀ ਜ਼ਹਿਰੀਲੇ ਪਦਾਰਥ ਨੇ ਉਹਨਾਂ ਨੂੰ ਇਹ ਬਾਥਰੂਮ ਰਾਹੀਂ ਬਾਹਰ ਕੱਢਦਾ ਗਾ, ਪਸੀਨੇ ਰਾਹੀਂ ਬਾਹਰ ਕੱਢਦਾ ਗਾ ਤੇ ਆਪਾਂ ਨੂੰ ਇੱਕ ਬਹੁਤ ਹੀ ਵਧੀਆ ਐਨਰਜੀ ਦਿੰਦਾ। ਸੋ ਜ਼ਰੂਰ ਬਣਾ ਕੇ ਟਰਾਈ ਕਰਿਓ ਜੀ। ਅਦਰਕ ਪਾਊਡਰ ਵੀ ਇਹਦੇ ਵਿੱਚ ਪਾ ਸਕਦੇ ਹੋ, ਜਾਂ ਅਦਰਕ ਦਾ 1 ਇੰਚ ਦਾ ਟੁਕੜਾ 1 ਲੀਟਰ ਪਾਣੀ 'ਚ ਤੁਸੀਂ ਪਾ ਸਕਦੇ ਹੋ। ਕਾਲੀ ਮਿਰਚਾਂ ਉਹ ਤੁਸੀਂ 5-7 ਕੁੱਟ ਕੇ ਉਹ ਪਾ ਸਕਦੇ ਹੋਗੇ।
ਮਤਲਬ ਵੱਧ ਪਾਣੀ ਲੈਣਾ, ਉਹਦੇ ਹਿਸਾਬ ਨਾਲ ਤੁਸੀਂ ਵੱਧ ਘੱਟ ਕਰ ਸਕਦੇ ਹੋ। ਖੀਰਾ ਹੋ ਗਿਆ ਜੀ, ਨਿੰਬੂ ਹੋ ਗਿਆ ਤੇ ਪੁਦੀਨੇ ਦੀਆਂ ਪੱਤੀਆਂ ਹੋ ਗਈਆਂ, ਜਾਂ ਕੋਈ ਵੀ ਤੁਸੀਂ ਫਰੂਟ ਲੈ ਸਕਦੇ ਹੋ, ਜਾਂ ਗਾਜਰ ਵੀ ਇਹਦੇ ਵਿੱਚ ਪਾ ਸਕਦੇ ਹੋ ਬਰੀਕ ਬਰੀਕ ਕੱਟ ਕੇ, ਸੰਤਰਾ ਹੋ ਗਿਆ, ਹਾਂਜੀ, ਉਹਦੇ ਵਿੱਚ ਵੀ ਵਿਟਾਮਿਨ ਸੀ ਹੁੰਦਾ।
ਸੰਤਰਾ ਹੋ ਗਿਆ। ਹੂੰ।
ਵਿਟਾਮਿਨ ਸੀ ਆ ਜਿਹੜਾ ਉਹ ਆਪਣੀ ਇਮਿਊਨਿਟੀ ਸਿਸਟਮ ਨੂੰ ਵੀ ਕਹਿ ਸਕਦੇ ਆ ਵੀ ਬੂਸਟ ਕਰਦਾ, ਵਧਾਉਂਦਾ ਗਾ, ਤੇ ਆਪਣੇ ਫੇਸ ਤੇ ਬਹੁਤ ਜ਼ਿਆਦਾ ਨਿਖਾਰ ਲਿਆਉਂਦਾ। ਆਪਣੀ ਜਿਹੜੀ ਚਮੜੀ ਆ ਉਹਨੂੰ ਇੱਕ ਕਹਿ ਸਕਦੇ ਆ ਵੀ ਬਹੁਤ ਹੀ ਵਧੀਆ ਕੋਲੇਜਨ ਦਾ ਕੰਮ ਕਰਦਾ ਗਾ, ਬਹੁਤ ਹੀ ਵਧੀਆ ਨਿਖਾਰ ਆਉਂਦਾ ਗਾ, ਆਪਣਾ ਜਿਹੜਾ ਸਰੀਰ ਆ ਉਹ ਹਾਈਡਰੇਟ ਰਹਿੰਦਾ ਗਾ, ਬਹੁਤ ਫਾਇਦੇ ਕਰਦਾ। ਜ਼ਰੂਰ ਟਰਾਈ ਕਰਿਓ ਜੀ, ਬਹੁਤ ਹੀ ਸੌਖਾ ਤੇ ਸਸਤਾ ਜਿਹਾ ਜਿਹੜਾ ਪਾਣੀ ਆ ਐਨਰਜੀ ਵਾਲਾ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।